ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕੱਲ੍ਹ ਆਪਾਂ ਬੇਲਿਓਂ ਨਿਕਲਦੇ ਸ਼ੇਰ ਪੁਸਤਕ ਦਾ ਭਾਗ ਚਾਰ ਤੁਹਾਡੇ ਸਾਹਮਣੇ ਪੇਸ਼ ਕੀਤਾ ਸੀ। ਅੱਜ ਵਾਰੀ ਹੈ ਅਧਿਆਇ ਪੰਜ ਦੀ, ਤਾਂ ਸ਼ੁਰੂ ਕਰਦੇ ਹਾਂ ਜੀ ਅਧਿਆਇ ਪੰਜ। ਚੜ੍ਹਿਓ ਖਾਲਸੋ ਕਰ ਅਰਦਾਸ, ਕਰੈ ਕੰਮ ਪੰਥ ਸਤਿਗੁਰ ਆਪ। ਮਥੁਰਾ ਤੇ ਕੋਇਲਗੜ੍ਹ ਉਜਾੜ ਕੇ ਅਬਦਾਲੀ ਲਸ਼ਕਰ ਬਿੰਦਰਾਬਨ ਵੱਲ ਵਧਿਆ। ਬਿੰਦਰਾਬਨ ਦੀ ਭੂਮੀ ਵਿੱਚ ਹੀ ਸ਼ਹਿਰ ਵਾਸੀਆਂ ਦੀਆਂ ਲਾਸ਼ਾਂ ਦੇ ਢੇਰ ਲਗਾ ਦਿੱਤੇ ਗਏ। ਕੁਝ ਨਾਗੇ ਸਾਧੂ ਮੁਕਾਬਲਾ ਕਰਨ ਲਈ ਅੱਗੇ ਆਏ। ਉਹਨਾਂ ਨੇ ਕਈ ਅਫ਼ਗਾਨ ਸਿਪਾਹੀ ਪਾਰ ਬੁਲਾਏ, ਪਰ ਅਬਦਾਲੀ ਲਸ਼ਕਰ ਨੂੰ ਰੋਕਦਾ ਹੋਇਆ ਬੋਲਿਆ, "ਇਹਨਾਂ ਨੰਗੇ ਸਾਧੂਆਂ ਤੋਂ ਸਾਨੂੰ ਕੀ ਪ੍ਰਾਪਤ ਹੋ ਸਕਦਾ ਹੈ? ਸਵਾਹ, ਸੰਖ ਤੇ ਸੁਲਫਾ, ਇਹ ਸਾਡੇ ਕਿਸੇ ਕੰਮ ਨਹੀਂ, ਸੋ ਇਹਨਾਂ ਨਾਲ ਉਲਝਣ ਦਾ ਕੋਈ ਲਾਭ ਨਹੀਂ।" ਅਬਦਾਲੀ ਨੇ ਗਰਮੀਆਂ ਦਾ ਆਉਂਦਾ ਮੌਸਮ ਦੇਖ ਕੇ ਮੁਖੀ ਸਰਦਾਰਾਂ ਤੇ ਫੌਜਦਾਰਾਂ ਨੂੰ ਲਸ਼ਕਰ ਅਫ਼ਗਾਨਿਸਤਾਨ ਵੱਲ ਤੋਰਨ ਲਈ ਹੁਕਮ ਦੇ ਦਿੱਤਾ। ਸਾਨੂੰ ਹਿੰਦੁਸਤਾਨ ਦੀ ਗਰਮੀ ਤੋਂ ਪਹਿਲਾਂ-ਪਹਿਲਾਂ ਕਾਬਲ ਮੁੜਨਾ ਚਾਹੀਦਾ ਹੈ, ਸੋ ਲੁੱਟ ਦਾ ਮਾਲ ਸੰਭਾਲੋ ਤੇ ਕੂਚ ਦੀ ਤਿਆਰੀ ਕਰੋ। ਅਬਦਾਲੀ ਜਾਣਦਾ ਸੀ ਕਿ ਐਤਕੀਂ ਹਮਲੇ ਵਿੱਚ ਲੁੱਟ ਦਾ ਮਾਲ ਜ਼ਿਆਦਾ ਇਕੱਠਾ ਹੋ ਗਿਆ ਹੈ। ਹੁਣ ਵੱਡੀ ਜੰਗ ਇਸ ਨੂੰ ਸਹੀ ਸਲਾਮਤ ਕਾਬਲ ਪਹੁੰਚਾਉਣਾ ਹੈ। ਸੋ ਅਫ਼ਗਾਨਾਂ ਨੇ ਸਾਰਾ ਸਮਾਨ ਸੰਭਾਲ ਕੇ ਬੰਨ੍ਹਣਾ ਸ਼ੁਰੂ ਕਰ ਦਿੱਤਾ। ਕੀਮਤੀ ਸਮਾਨ ਲਸ਼ਕਰ ਦੇ ਵਿਚਾਲੇ ਤੇ ਬਾਕੀ ਅੱਡ-ਅੱਡ ਥਾਈਂ ਸਾਰੀ ਫੌਜ ਦੇ ਫੌਜਦਾਰਾਂ ਦੀ ਨਿਗਰਾਨੀ ਵਿੱਚ। ਪਰ ਲੁੱਟ ਦਾ ਸਮਾਨ ਭਾਵੇਂ ਕਿੰਨਾ ਹੀ ਕਿਉਂ ਨਾ ਸੰਭਾਲ ਕੇ ਬੰਨ੍ਹ ਲੈਂਦੇ, ਪੰਜਾਬ ਦੇ ਜੰਗਲਾਂ ਤੋਂ ਲੁਕੋ ਕੇ ਨਹੀਂ ਰੱਖ ਸਕਦੇ ਸਨ। ਜੰਗਲਾਂ ਨੂੰ ਸਾਰਾ ਭੇਤ ਸੀ। ਸੋ ਜੰਗਲਾਂ ਵਿੱਚੋਂ ਆਏ ਬਾਘ ਅਬਦਾਲੀ ਦੇ ਲਸ਼ਕਰ ਉੱਤੇ ਕਈ ਥਾਈਂ ਟੁੱਟ-ਟੁੱਟ ਕੇ ਪਏ ਤੇ ਲੁੱਟ ਦੇ ਸਮਾਨ ਸਣੇ ਕਈ ਅਫ਼ਗਾਨ ਵੀ ਪਾਰ ਬੁਲਾ ਦਿੱਤੇ। ਅਬਦਾਲੀ ਦੇ ਲਸ਼ਕਰ ਕੋਲ ਹਿੰਦੁਸਤਾਨ ਦੀ ਇਹ ਲੁੱਟ ਕੋਈ ਦਸ ਪੰਦਰਾਂ ਕਰੋੜ ਦੀ ਸੀ। ਪਰ ਸਿੰਘਾਂ ਦੇ ਹਰ ਹੱਲੇ ਵਿੱਚ ਕਈ ਲੱਖ ਘਟ ਰਿਹਾ ਸੀ। ਦਿੱਲੀ ਲੁੱਟ ਕੇ ਮੁੜ ਰਹੇ ਅਫ਼ਗਾਨ ਲਸ਼ਕਰ ਨੂੰ ਸਿੰਘਾਂ ਐਸੀ ਭਾਜੜ ਪਾਈ ਕਿ ਗਿਲਜੀਆਂ ਦੇ ਅੰਦਰ ਬਦਲੇ ਦੇ ਭਾਂਬੜ ਮੱਚਣ ਲੱਗੇ। ਦਿੱਲੀ ਤੋਂ ਜਿਹਲਮ ਤੱਕ ਸਿੱਖ ਜਥਿਆਂ ਨੇ ਅਫ਼ਗਾਨਾਂ ਦੇ ਨੱਕ ਵਿੱਚ ਦਮ ਕਰੀ ਰੱਖਿਆ।
ਪਹਿਲਾਂ ਤਾਂ ਪਟਿਆਲੇ ਵਾਲੇ ਬਾਬਾ ਆਲਾ ਸਿੰਘ ਨੇ ਤੈਮੂਰ ਦੇ ਲਸ਼ਕਰ ਦਾ ਬਹੁਤ ਖ਼ਜ਼ਾਨਾ ਲੁੱਟਿਆ। ਮਗਰੋਂ ਮਲੇਰਕੋਟਲੇ ਦੇ ਨੇੜੇ ਸਿੰਘਾਂ ਦੇ ਇੱਕ ਜਥੇ ਨੇ ਹੱਲਾ ਕਰਕੇ ਜਹਾਨ ਖਾਨ ਵਾਲਾ ਪਾਸਾ ਹੌਲਾ ਕੀਤਾ। ਬਿਆਸ ਲਾਗੇ ਜਦ ਅਹਿਮਦ ਸ਼ਾਹ ਅਬਦਾਲੀ ਦਰਿਆ ਪਾਰ ਕਰ ਰਿਹਾ ਸੀ ਤਾਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਆਪਣੇ ਜਥੇ ਨਾਲ ਉਸ ਉੱਤੇ ਟੁੱਟ ਕੇ ਪੈ ਗਏ। ਲੁੱਟ ਦਾ ਮਾਲ ਖੋਹਣ ਦੇ ਨਾਲ-ਨਾਲ ਉਹਨਾਂ ਨੇ ਅਫ਼ਗਾਨਾਂ ਦਾ ਕਾਫ਼ੀ ਜਾਨੀ ਨੁਕਸਾਨ ਵੀ ਕੀਤਾ। ਸਿੰਘਾਂ ਦਾ ਡਰ ਅਫ਼ਗਾਨਾਂ ਅੰਦਰ ਐਸਾ ਬੈਠ ਚੁੱਕਾ ਸੀ ਕਿ ਇੱਕ ਸਮੇਂ ਤਾਂ ਦੁਰਾਨੀ ਫ਼ੌਜਾਂ ਵਿੱਚ ਇਹ ਅਫ਼ਵਾਹ ਤੱਕ ਉੱਡ ਗਈ ਸੀ ਕਿ ਸ਼ਹਿਜ਼ਾਦੇ ਤੈਮੂਰ ਨੂੰ ਸਿੰਘਾਂ ਨੇ ਕੈਦ ਕਰ ਲਿਆ ਹੈ। ਕੈਦ ਕਰਕੇ ਉਹਨਾਂ ਕੀ ਕਰਵਾਉਣਾ ਹੈ ਜੀ, ਸ਼ਹਿਜ਼ਾਦੇ ਨੂੰ ਤਾਂ ਉਹਨਾਂ ਕਤਲ ਕਰ ਦਿੱਤਾ ਹੈ। ਗੱਲਾਂ ਇੱਥੋਂ ਤੱਕ ਹੋਣ ਲੱਗੀਆਂ ਸਨ। ਤੈਮੂਰ ਤੱਕ ਜਦ ਇਹ ਖ਼ਬਰ ਪੁੱਜੀ ਤਾਂ ਉਹ ਆਪਣੀ ਫ਼ੌਜ ਦਾ ਢਾੜਸ ਬੰਨ੍ਹਾਉਣ ਲਈ ਸਾਹਮਣੇ ਆਇਆ। ਪਰ ਹੁਣ ਤੱਕ ਉਹ ਸਿੱਖਾਂ 'ਤੇ ਬੁਰੀ ਤਰ੍ਹਾਂ ਕਲਪ ਗਿਆ ਸੀ। ਕਿੱਡੀਆਂ ਵੱਡੀਆਂ ਤਾਕਤਾਂ ਮਿੱਟੀ ਵਿੱਚ ਮਿਲਾ ਕੇ ਮੁੜ ਰਹੇ ਹਾਂ ਤੇ ਕਿੰਨ੍ਹਾਂ ਜਾਂਗਲੀਆਂ ਤੋਂ ਮਾਰ ਖਾ ਰਹੇ ਹਾਂ। ਨੁਕਸਾਨ ਦੇਖ ਕੇ ਤੜਫ਼ਦਾ ਹੋਇਆ ਤੈਮੂਰ ਬੋਲਿਆ, "ਜੀ ਹਜ਼ੂਰ, ਠੀਕ ਕਹਿ ਰਹੇ ਹੋ ਤੁਸੀਂ। ਹਰ ਵਾਰ ਸਾਨੂੰ ਇਹਨਾਂ ਦੇ ਹੱਲਿਆਂ ਦੀ ਮਾਰ ਝੱਲਣੀ ਪੈਂਦੀ ਹੈ ਤੇ ਜਦ ਤੱਕ ਇਹਨਾਂ ਦਾ ਮੁਕੰਮਲ ਸਫ਼ਾਇਆ ਨਾ ਹੋਇਆ, ਇਹ ਇਸੇ ਤਰ੍ਹਾਂ ਚੱਲਦਾ ਰਹੇਗਾ।" ਨਾਲ ਦੇ ਘੋੜੇ 'ਤੇ ਸਵਾਰ ਜਹਾਨ ਖਾਨ ਬੋਲਿਆ। ਸਿੰਘਾਂ ਨੇ ਉਹਨਾਂ ਦਾ ਲਾਹੌਰ ਤੀਕ ਪਿੱਛਾ ਕੀਤਾ। ਸਰਦਾਰ ਜੱਸੇ ਸਿੰਘ ਆਹਲੂਵਾਲੀਏ ਨੇ ਤਾਂ ਗੋਇੰਦਵਾਲ ਦੇ ਪੱਤਣ ਤੋਂ ਲੈ ਕੇ ਲਾਹੌਰ ਤਾਈਂ ਅਬਦਾਲੀ ਦੇ ਨੱਕ ਵਿੱਚ ਦਮ ਕਰੀ ਰੱਖਿਆ ਤੇ ਕਈ ਥਾਈਂ ਉਸ ਨੂੰ ਲੁੱਟਿਆ। ਸਰਦਾਰ ਦਾ ਅਬਦਾਲੀ ਨੂੰ ਇਹ ਸਾਫ਼ ਸੁਨੇਹਾ ਸੀ ਕਿ ਇਹ ਧਰਤੀ ਖ਼ਾਲਸਾ ਜੀ ਦੀ ਹੈ, ਇੱਥੇ ਨਾ ਤਾਂ ਉਹ ਬਿਨਾਂ ਕਿਸੇ ਵਿਰੋਧ ਤੋਂ ਦਾਖ਼ਲ ਹੋ ਸਕਦੇ ਹਨ ਤੇ ਨਾ ਹੀ ਉਹਨਾਂ ਨੂੰ ਲੁੱਟੇ ਬਿਨਾਂ ਇੱਥੋਂ ਵਾਪਸ ਮੁੜਨ ਦਿੱਤਾ ਜਾਏਗਾ। ਸ਼ਾਹ ਜਦੋਂ ਲਾਹੌਰ ਦਾ ਹਾਕਮ ਆਪਣੇ ਪੁੱਤਰ ਤੈਮੂਰ ਨੂੰ ਤੇ ਬਖ਼ਸ਼ੀ ਜਹਾਨ ਖਾਨ ਨੂੰ ਉਸ ਦਾ ਨਾਇਬ ਲਾ ਕੇ ਕਾਬਲ ਵੱਲ ਮੁੜਿਆ ਤਾਂ ਗੁੱਜਰਾਂਵਾਲੇ ਤੋਂ ਸਰਦਾਰ ਚੜ੍ਹਤ ਸਿੰਘ ਉਸ ਦੇ ਮਗਰ ਹੋ ਤੁਰਿਆ। ਅਬਦਾਲੀ ਆਪਣੀ ਦਸ ਹਜ਼ਾਰ ਫ਼ੌਜ ਤੈਮੂਰ ਕੋਲ ਲਾਹੌਰ ਛੱਡ ਗਿਆ ਸੀ। ਜਦ ਤੱਕ ਅਬਦਾਲੀ ਸਿੰਧ ਪਾਰ ਨਹੀਂ ਕਰ ਗਿਆ, ਸਰਦਾਰ ਚੜ੍ਹਤ ਸਿੰਘ ਨੇ ਉਸ ਦੇ ਨੱਕ ਵਿੱਚ ਦਮ ਕਰੀ ਰੱਖਿਆ। ਸਵੇਰੇ, ਆਥਣੇ, ਰਾਤ ਇਸੇ ਰਣਨੀਤੀ ਨਾਲ ਹਮਲੇ ਕੀਤੇ ਗਏ। ਨਾ ਤਾਂ ਅਫ਼ਗਾਨ ਬੇਫ਼ਿਕਰੀ ਨਾਲ ਅੱਗੇ ਵਧ ਸਕੇ ਤੇ ਨਾ ਹੀ ਖੜ੍ਹ ਕੇ ਲੜ ਸਕੇ। ਲੁੱਟ ਦੇ ਬਚੇ-ਖੁਚੇ ਮਾਲ ਦਾ ਫ਼ਿਕਰ ਅਬਦਾਲੀ ਨੂੰ ਵੱਖਰਾ ਸਤਾ ਰਿਹਾ ਸੀ।
ਏਸ ਬਦਬਖ਼ਤ ਨੇ ਕਦੇ ਸਾਨੂੰ ਸੁੱਖ ਦਾ ਸਾਹ ਨਹੀਂ ਲੈਣ ਦਿੱਤਾ।" ਬੇਬਸ ਅਬਦਾਲੀ ਬੋਲਿਆ। ਉਸ ਨੇ ਸਿੰਧ ਤੋਂ ਲਾਹੌਰ ਵਾਪਸ ਮੁੜਦੇ ਜਹਾਨ ਖ਼ਾਨ ਨੂੰ ਸੱਦਿਆ ਤੇ ਕਹਿਣ ਲੱਗਾ, "ਜੇ ਤੂੰ ਮੇਰੇ ਮੁੜਦੇ ਤੱਕ ਇਹਨਾਂ ਕਾਫ਼ਰ ਸਿੱਖਾਂ 'ਤੇ ਕਾਬੂ ਪਾ ਲਵੇਂ ਤਾਂ ਮੇਰੇ ਵੱਲੋਂ ਵੱਡੇ ਇਨਾਮ ਦਾ ਹੱਕਦਾਰ ਹੋਏਂਗਾ।" "ਜੀ ਦੁਰਰੇ ਦੁਰਾਨੀ, ਮੈਂ ਆਪਣੀ ਪੂਰੀ ਵਾਹ ਲਾ ਦਿਆਂਗਾ ਤੇ ਤੁਹਾਡੇ ਆਉਂਦਿਆਂ ਨੂੰ ਇਹਨਾਂ ਸਿੱਖਾਂ ਦਾ ਪੰਜਾਬ ਦੀ ਧਰਤੀ ਤੋਂ ਮੁਕੰਮਲ ਸਫ਼ਾਇਆ ਹੋ ਚੁੱਕਾ ਹੋਵੇਗਾ।" "ਆਮੀਨ।" ਕਹਿੰਦਿਆਂ ਅਬਦਾਲੀ ਨੇ ਜਹਾਨ ਖ਼ਾਨ ਨੂੰ ਵਿਦਾ ਕੀਤਾ। ਆਪਣੇ ਆਪ ਨੂੰ ਪੰਜਾਬ ਦੇ ਦਾਅਵੇਦਾਰ ਸਮਝਣ ਵਾਲੇ ਦਿੱਲੀ ਦੇ ਮੁਗ਼ਲਾਂ ਨੇ ਅਬਦਾਲੀ ਅੱਗੇ ਸਿਰ ਝੁਕਾ ਲਿਆ ਸੀ। ਹੁਣ ਅਫ਼ਗਾਨ ਆਪਣੇ ਆਪ ਨੂੰ ਪੰਜਾਬ ਦੇ ਮਾਲਕ ਸਮਝ ਰਹੇ ਸਨ। ਪਰ ਇਸ ਧਰਤੀ ਦਾ ਅਸਲ ਵਾਰਿਸ ਤਾਂ ਕੋਈ ਹੋਰ ਸੀ ਤੇ ਉਹ ਜੰਗਲਾਂ ਨੂੰ ਘਰ ਬਣਾਈ ਬੈਠਾ ਸੀ। ਹੁਣ ਦਿਨ ਥੋੜ੍ਹੇ ਹੀ ਜਾਂਦੇ ਸਨ ਤੇ ਸਿੰਘਾਂ ਨੇ ਰਾਜ-ਭਾਗ ਦੇ ਵਾਰਸ ਬਣ ਜਾਣਾ ਸੀ। ਖ਼ਾਲਸਾ ਭਾਵੇਂ ਜੰਗਲਾਂ ਵਿੱਚ ਵਿਚਰ ਰਿਹਾ ਸੀ ਤੇ ਉਹਨਾਂ ਕੋਲ ਰਾਜ-ਭਾਗ ਦੀਆਂ ਨਿਸ਼ਾਨੀਆਂ ਵੱਡੇ-ਵੱਡੇ ਕਿਲ੍ਹੇ ਤੇ ਮਹਿਲ-ਮਾੜੀਆਂ ਨਹੀਂ ਸਨ, ਪਰ ਅਸਲ ਗੱਲ ਇਹ ਵੀ ਸੀ ਕਿ ਖ਼ਾਲਸੇ ਨੂੰ ਇਹਨਾਂ ਕਿਲ੍ਹੇ ਤੇ ਮਹਿਲਾਂ ਦੀ ਇੱਛਾ ਵੀ ਨਹੀਂ ਸੀ। ਖ਼ਾਲਸਾ ਤਾਂ ਹੰਨੇ-ਹੰਨੇ ਪਾਤਸ਼ਾਹੀ ਮੰਨਦਾ ਸੀ। ਉਹ ਤਾਂ ਬਿਨਾਂ ਕਿਸੇ ਕਿਲ੍ਹੇ-ਕੋਟ ਤੋਂ ਘੋੜਿਆਂ ਦੀਆਂ ਕਾਠੀਆਂ 'ਤੇ ਬੈਠਾ ਹੀ ਕਾਬਲ, ਲਾਹੌਰ, ਸਰਹੰਦ ਤੇ ਦਿੱਲੀ ਜਿਹੀਆਂ ਤਾਕਤਾਂ ਨੂੰ ਵਖ਼ਤ ਪਾਈ ਬੈਠਾ ਸੀ। ਜੇ ਦਿੱਲੀ ਤੇ ਲਾਹੌਰ ਵਾਂਗ ਸਿੱਖਾਂ ਦੀ ਬਿਰਤੀ ਵੀ ਸਿਰਫ਼ ਰਾਜ-ਭਾਗ ਭੋਗਣ ਦੀ ਹੁੰਦੀ ਤਾਂ ਉਹਨਾਂ ਵੀ ਸਮਝੌਤਿਆਂ 'ਤੇ ਹਸਤਾਖਰ ਕਰਕੇ ਹੁਣ ਨੂੰ ਅਫ਼ਗਾਨਾਂ ਨਾਲ ਸੰਧੀ ਕਰ ਲੈਣੀ ਸੀ ਤੇ ਅਬਦਾਲੀ ਨੇ ਖੁਸ਼ੀ-ਖੁਸ਼ੀ ਉਹਨਾਂ ਨੂੰ ਲਾਹੌਰ, ਸਰਹੰਦ ਦੀਆਂ ਕੁੰਜੀਆਂ ਫੜਾ ਦੇਣੀਆਂ ਸਨ। ਪਰ ਇਹ ਧਰਤੀ ਤਾਂ ਖ਼ਾਲਸੇ ਦੀ ਹੀ ਸੀ, ਸਾਰੀ ਦੀ ਸਾਰੀ। ਰਾਜ ਕਰਨ ਵਾਲੇ ਤੇ ਸੂਬੇਦਾਰੀਆਂ ਨਵਾਬੀਆਂ ਵੰਡਣ ਵਾਲੇ ਵਿਦੇਸ਼ੀ ਸਨ। ਖ਼ਾਲਸੇ ਦਾ ਟੀਚਾ ਰਾਜ-ਭਾਗ ਕਰਨਾ ਨਹੀਂ ਸੀ, ਉਹਨਾਂ ਨੇ ਤਾਂ ਵਿਦੇਸ਼ੀਆਂ ਨੂੰ ਆਪਣੀ ਧਰਤੀ ਤੋਂ ਦਵਲਣਾ ਸੀ। ਪਰ ਹੁਣ ਤੱਕ ਇਹ ਗੱਲ ਅਬਦਾਲੀ ਦੇ ਖਾਨੇ ਵੀ ਪੈ ਚੁੱਕੀ ਸੀ ਕਿ ਸਿੱਖਾਂ ਨੂੰ ਨੱਥ ਪਾਏ ਬਿਨਾਂ ਪੰਜਾਬ ਕਬਜ਼ੇ ਵਿੱਚ ਨਹੀਂ ਆ ਸਕਦਾ। ਪੰਜਾਬ 'ਤੇ ਸ਼ਾਂਤੀ ਨਾਲ ਰਾਜ ਕਰਨ ਦੀ ਤਾਂ ਛੱਡੋ, ਸਿੱਖਾਂ ਦੇ ਹੁੰਦਿਆਂ ਅਫ਼ਗਾਨ ਬੇਫ਼ਿਕਰੀ ਨਾਲ ਪੰਜਾਬ ਵਿੱਚੋਂ ਲੰਘ ਵੀ ਨਹੀਂ ਸਕਦੇ ਸਨ।
ਆਉਂਦਿਆਂ ਜਾਂਦਿਆਂ ਨੂੰ ਸਿੰਘਾਂ ਨੇ ਠਿੱਠ ਕਰਨਾ ਹੀ ਸੀ। ਸੋ ਅਬਦਾਲੀ ਸਿੱਖਾਂ ਨੂੰ ਹੁਣ ਰਾਹ ਦੇ ਕੰਡੇ ਸਮਝਦਾ ਸੀ। ਐਸੇ ਕੰਡੇ ਜਿਹੜੇ ਭਾਵੇਂ ਲੋਹੇ ਦੇ ਜੋੜੇ ਪਾ ਲਓ ਤਾਂ ਵੀ ਪੈਰ ਵਿੰਨ੍ਹ ਜਾਣ। ਸੋ ਲਾਹੌਰ ਦੇ ਤਖ਼ਤ 'ਤੇ ਬੈਠਦਿਆਂ ਹੀ ਤੈਮੂਰ ਦਾ ਪਹਿਲਾ ਕੰਮ ਸਿੰਘਾਂ ਨੂੰ ਰਸਤੇ 'ਚੋਂ ਪਾਸੇ ਕਰਨਾ ਸੀ। ਉਹਨਾਂ ਨੇ ਆਪਣਾ ਸਾਰਾ ਧਿਆਨ ਖਾਲਸੇ ਵੱਲ ਕਰ ਲਿਆ। ਸਖ਼ਤੀ ਹੁੰਦੀ ਦੇਖ ਕੇ ਕੁਝ ਸਿੰਘ ਪਹਾੜਾਂ ਵੱਲ ਤੇ ਕੁਝ ਮਾਲਵੇ ਵੱਲ ਨਿਕਲ ਗਏ। ਹਿੰਦੋਸਤਾਨ ਦੇ ਸੈਂਕੜੇ ਮੰਦਰ ਮਿੱਟੀ ਵਿੱਚ ਮਿਲਾਏ ਨੇ ਅਸੀਂ। ਅੱਜ ਤੱਕ ਤਾਂ ਕਿਸੇ ਤੋਂ ਸਾਡੀ ਲੱਤ ਨਹੀਂ ਭੰਨੀ ਗਈ। ਕੋਈ ਕੁਸਕਿਆ ਵੀ ਨਹੀਂ ਸਾਡੇ ਅੱਗੇ। ਹਰਿਮੰਦਰ ਹਿੰਦੋਸਤਾਨ ਦੇ ਦੂਜੇ ਮੰਦਰਾਂ ਤੋਂ ਵੱਖਰਾ ਹੈ, ਹਜ਼ੂਰ, ਤੇ ਹਰਿਮੰਦਰ ਨੂੰ ਮੰਨਣ ਵਾਲੇ ਵੀ ਹਿੰਦੋਸਤਾਨੀਆਂ ਜਿਹੇ ਨਹੀਂ ਹਨ। ਇਹਨਾਂ ਦਾ ਸਿਦਕ ਭਰੋਸਾ ਪਰਪੱਕਤਾ ਵਾਲਾ ਹੈ। ਜਦ ਤੈਮੂਰ ਫ਼ੌਜ ਨੂੰ ਅੰਮ੍ਰਿਤਸਰ ਸਾਹਿਬ ਹਮਲੇ ਲਈ ਤਿਆਰ ਕਰਨ ਲੱਗਾ ਤਾਂ ਲਾਹੌਰ ਦਾ ਇੱਕ ਮੋਮ-ਦਿਲ ਮੌਲਵੀ ਜਹਾਨ ਖਾਨ ਕੋਲ ਆਇਆ ਤੇ ਹਰਿਮੰਦਰ ਸਾਹਿਬ 'ਤੇ ਹਮਲੇ ਤੋਂ ਵਰਜਣ ਲੱਗਾ। ਹਰਿਮੰਦਰ ਵਿੱਚ ਬਹੁਤ ਕਰਾਮਾਤੀ ਤਾਕਤ ਹੈ ਹਜ਼ੂਰ, ਤੇ ਹਰਿਮੰਦਰ ਦੇ ਰਾਖੇ ਕੌਣ? ਸਿੱਖ। ਉਹਨਾਂ ਨੂੰ ਹੀ ਤਾਂ ਸਬਕ ਸਿਖਾਉਣਾ ਹੈ, ਨਾ ਹਰਿਮੰਦਰ ਛੱਡਣਾ ਹੈ ਤੇ ਨਾ ਹਰਿਮੰਦਰ ਦੇ ਰਾਖੇ। ਜਹਾਨ ਖਾਨ ਨੇ ਅੰਮ੍ਰਿਤਸਰ ਵੱਲ ਚੜ੍ਹਾਈ ਕਰ ਦਿੱਤੀ। ਸਭ ਤੋਂ ਪਹਿਲਾਂ ਉਸ ਨੇ ਰਾਮ ਰੌਣੀ ਦਾ ਰੁਖ਼ ਕੀਤਾ, ਜਿਹੜੀ ਕਿ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੇ ਮੁੜ ਪੱਕੀ ਉਸਾਰ ਲਈ ਸੀ ਤੇ ਜਿਸ ਨੂੰ ਹੁਣ ਰਾਮਗੜ੍ਹ ਕਹਿਣ ਲੱਗੇ ਸਨ। ਜਹਾਨ ਖਾਨ ਨੇ ਰਾਮਗੜ੍ਹ ਢੁਹਾ ਦਿੱਤਾ ਤੇ ਸਾਰੇ ਅੰਮ੍ਰਿਤਸਰ ਸ਼ਹਿਰ ਵਿੱਚ ਲੁੱਟ ਮਚਾ ਦਿੱਤੀ। ਹੁਣ ਉਸ ਨੇ ਰੁਖ਼ ਦਰਬਾਰ ਸਾਹਿਬ ਵੱਲ ਕਰ ਲਿਆ। ਜਦ ਕੋਈ ਮੱਥਾ ਟੇਕਣ ਲਈ ਧਰਤੀ 'ਤੇ ਝੁਕ ਕੇ ਧਰਤੀ ਨੂੰ ਸਿਰ ਛੁਹਾਉਂਦਾ ਤਾਂ ਧਰਤੀ ਦਾ ਨਿਸ਼ਾਨ ਉਸ ਦੇ ਮੱਥੇ 'ਤੇ ਪੈ ਹੀ ਜਾਂਦਾ ਹੈ ਨਾ? ਬਾਬੇ ਨੇ ਸਾਨੂੰ ਪੁੱਛਿਆ। ਜੀ ਬਾਬਾ ਜੀ, ਧਰਤੀ ਆਪਣਾ ਨਿਸ਼ਾਨ ਉਸ ਮੱਥੇ 'ਤੇ ਛੱਡਦੀ ਹੈ। ਇੰਦਰਜੀਤ ਬੋਲਿਆ। ਬਿਲਕੁਲ। ਕਈ ਮੱਥਾ ਟੇਕ ਕੇ ਉੱਠੇ ਲੋਕ ਤਾਂ ਹੱਥ ਨਾਲ ਮੱਥਾ ਸਾਫ਼ ਵੀ ਕਰਦੇ ਨੇ। ਸੋ ਇਹ ਗੱਲ ਪੱਕੀ ਹੈ ਕਿ ਮੱਥਾ ਟੇਕਣ ਲੱਗਿਆਂ ਧਰਤੀ ਦੀ ਛਾਪ ਮੱਥੇ 'ਤੇ ਆਉਂਦੀ ਹੀ ਹੈ। ਜੀ, ਪਰ ਮੈਂ ਹੁਣ ਜੋ ਕਥਾ ਤੁਹਾਨੂੰ ਸੁਣਾਉਣੀ ਹੈ, ਉਹ ਕੁਝ ਵੱਖਰੀ ਕਹਾਣੀ ਕਹਿੰਦੀ ਹੈ।
ਇਹ ਉਸ ਸੂਰਮੇ ਸਿੰਘ ਦੀ ਕਹਾਣੀ ਹੈ ਜਿਸ ਨੇ ਐਸਾ ਮੱਥਾ ਟੇਕਿਆ ਕਿ ਉਸ ਦੇ ਮੱਥੇ ਦਾ ਨਿਸ਼ਾਨ ਧਰਤੀ 'ਤੇ ਪੈ ਗਿਆ। ਹੈਂ, ਇਹ ਕਿਵੇਂ ਹੋ ਸਕਦਾ ਹੈ? ਮੱਥੇ ਦਾ ਨਿਸ਼ਾਨ ਧਰਤੀ 'ਤੇ? ਬਾਬੇ ਦੀ ਗੱਲ ਸੁਣ ਕੇ ਅਸੀਂ ਹੈਰਾਨ ਸਾਂ। ਬਿਲਕੁਲ, ਮੱਥੇ ਦਾ ਨਿਸ਼ਾਨ ਧਰਤੀ 'ਤੇ। ਤੁਸੀਂ ਅੱਜ ਵੀ ਦੇਖ ਸਕਦੇ ਹੋ। ਇਸ ਅੱਜ ਤੋਂ ਲਗਭਗ ਸੌ ਸਾਲ ਪਹਿਲਾਂ ਟੇਕੇ ਮੱਥੇ ਦਾ ਨਿਸ਼ਾਨ ਉਸੇ ਤਰ੍ਹਾਂ ਕਾਇਮ ਹੈ ਤੇ ਰਹਿੰਦੀ ਦੁਨੀਆ ਤੀਕ ਕਾਇਮ ਰਹੇਗਾ। ਬਾਬਾ ਸਾਡੇ ਹੈਰਾਨ ਚਿਹਰਿਆਂ ਵੱਲ ਦੇਖਦਿਆਂ ਬੋਲਿਆ। ਹੁਣ ਤਾਂ ਸਾਡੇ ਲਈ ਉਡੀਕ ਕਰਨੀ ਔਖੀ ਹੋ ਗਈ ਸੀ। ਕੈਸੀ ਕਰਾਮਾਤੀ ਕਥਾ ਹੋਏਗੀ ਇਹ? ਮੱਥੇ ਦਾ ਨਿਸ਼ਾਨ ਧਰਤੀ 'ਤੇ। ਅਸੀਂ ਹੁਣ ਕਥਾ ਦੇ ਅੱਗੇ ਵਧਣ ਦੀ ਉਡੀਕ ਕਰ ਰਹੇ ਸਾਂ। ਹੱਥ ਜੋੜ ਕੇ ਸਿਰ ਨਿਵਾਓ ਤੇ ਅੱਖਾਂ ਬੰਦ ਕਰਕੇ ਕਹੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਬਾਬੇ ਨੇ ਹੱਥ ਜੋੜੇ ਤੇ ਆਪ ਇਸੇ ਤਰ੍ਹਾਂ ਕੀਤਾ। ਅਸੀਂ ਸਭ ਨੇ ਵੀ ਬਾਬੇ ਦੇ ਕਹਿਣ 'ਤੇ ਹੱਥ ਜੋੜੇ, ਮੱਥੇ ਨਾਲ ਲਾਏ, ਅੱਖਾਂ ਬੰਦ ਕੀਤੀਆਂ ਤੇ ਬੋਲੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਅੱਖਾਂ ਅਸੀਂ ਬਹੁਤ ਸਤਿਕਾਰ ਵਿੱਚ ਬੰਦ ਕੀਤੀਆਂ ਸਨ, ਪਰ ਕੰਨਾਂ ਦੇ ਵਿੱਚ ਕੁਝ ਐਸਾ ਗੂੰਜਿਆ ਕਿ ਹੈਰਾਨੀ ਨਾਲ ਖੋਲ੍ਹੀਆਂ। ਅਸੀਂ ਉੱਥੇ ਬਾਬੇ ਭੰਗੂ ਕੋਲ ਕੋਈ ਪੰਦਰਾਂ ਵੀਹ ਜਣੇ ਬੈਠੇ ਹੋਵਾਂਗੇ, ਪਰ ਜਦ ਹੱਥ ਜੋੜ ਕੇ ਬੋਲੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਤਾਂ ਹਜ਼ਾਰਾਂ ਆਵਾਜ਼ਾਂ ਇਕੱਠੀਆਂ ਆਈਆਂ। ਅਸਮਾਨੋਂ ਬਿਜਲੀ ਕੜਕੀ ਤੇ ਦਰਿਆ ਪਾਰ ਬੈਠੇ ਦੁਸ਼ਮਣਾਂ 'ਤੇ ਡਿੱਗੀ। ਭਾਵੇਂ ਸਾਡੇ ਤਿੰਨਾਂ ਦੇ ਕੁਝ ਕੁਝ ਸਮਝ ਆ ਗਿਆ ਸੀ, ਪਰ ਜਦ ਸਾਡੇ ਮਗਰ ਖਲੋਤਾ ਨਿਹੰਗ ਸਿੰਘ ਬੋਲਿਆ, ਧੰਨ ਧੰਨ ਸ਼ਹੀਦੋ ਸਿੰਘੋ, ਤਾਂ ਸਾਡਾ ਜੇ ਕੋਈ ਮਾੜਾ ਮੋਟਾ ਸ਼ੰਕਾ ਬਚਿਆ ਸੀ, ਉਹ ਵੀ ਨਿਵਰਤ ਹੋ ਗਿਆ। ਕਰੀਏ ਸ਼ੁਰੂ ਫਿਰ ਸ਼ਹੀਦਾਂ ਦੀ ਮਿਸਲ ਦੇ ਸਿਰਲੱਥ ਯੋਧਿਆਂ ਦੀ ਕਥਾ। ਐਸੇ ਯੋਧੇ ਜਿਨ੍ਹਾਂ ਮੌਤ ਨੂੰ ਵੀ ਮੁੜਕਾ ਲਿਆ ਦਿੱਤਾ। ਬਾਬੇ ਦੇ ਹੱਥ ਹਜੇ ਵੀ ਜੁੜੇ ਹੋਏ ਸਨ। ਜੀ ਬਾਬਾ ਜੀ, ਸਾਡੇ ਧੰਨ ਭਾਗ। ਤੇ ਕਥਾ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੀ ਧੂੜ ਮੱਥੇ ਨੂੰ ਛੁਹਾਉਣ ਲਈ ਤੁਰ ਪਈ। ਸ਼ੁਕਰੀਆ ਜੀ, ਧੰਨਵਾਦ। ਕੱਲ੍ਹ ਪੇਸ਼ ਹੋਵਾਂਗੇ ਨਵੇਂ ਅਧਿਆਇ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।